ਪੋਤਿਆਂ ਨੂੰ ਸੀਨੇ ਨਾਲ ਲਾ ਕੇ, ਮੁਖੋਂ ਪਿਆਰ ਨਾਲ ਫਰਮਾ ਕੇ, ਮਾਤਾ ਗੁਜਰੀ ਕਹੇ ਸੁਣਾ ਕੇ, ਮਾਤਾ ਗੁਜਰੀ ਕਹੇ ਸੁਣਾ ਕੇ, ਦਾਗ ਅਣਖ ਨੂੰ ਲਾਇਓ ਨਾ। ਲਾਲ ਮੇਰੇ ਦਿਓ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਲਾਲ ਮੇਰੇ ਦੇ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਜਾਣਾ ਏ ਹੁਣ ਤੁਸੀਂ ਸੋਹਣਿਓ ਵਿੱਚ ਕਚਹਿਰੀ ਦੇ, ਗੱਜ ਕੇ ਫਤਿਹ ਬੁਲਾਇਓ ਮੂਰੇ ਸੂਬੇ ਵੈਰੀ ਦੇ। ਹੋ ਜਿੰਨਾ ਮਰਜੀ ਤੁਹਾਨੂੰ ਘੂਰੇ, ਜਿੰਨਾ ਮਰਜੀ ਤੁਹਾਨੂੰ ਘੂਰੇ, ਐ ਪਰ ਤੁਸੀਂ ਉਸ ਦੇ ਮੂਹਰੇ ਆਪਣਾ ਸੀਸ ਝੁਕਾਇਓ ਨਾ। ਲਾਲ ਮੇਰੇ ਦਿਓ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਲਾਲ ਮੇਰੇ ਦੇ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਇਨ ਮਨਾਉਣ ਦੀ ਖਾਤਰ ਲਾਲਚ ਬੜੇ ਵਿਖਾਊਗਾ, ਢੋਲ ਦੇ ਕੇ ਨਾਰਾਂ ਦੇ ਤੁਹਾਨੂੰ ਭਰਮਾਊਗਾ। ਉਹਦੀ ਗੱਲ ਕੋਈ ਨਾ ਮੰਨਿਓ, ਮੇਰੀ ਸਿੱਖਿਆ ਨੂੰ ਲੜ ਬੰਨਿਓ, ਇਹਨੂੰ ਮਨੋਂ ਭੁਲਾਇਓ ਨਾ। ਲਾਲ ਮੇਰੇ ਦਿਓ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਲਾਲ ਮੇਰੇ ਦੇ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਇਹ ਦੁਨੀਆ ਦੇ ਵਿੱਚ ਤਾਂ ਚੰਦ ਰੋਜ਼ ਦਾ ਮੇਲਾ ਏ, ਇਹ ਦੁਨੀਆ ਦੇ ਵਿੱਚ ਤਾਂ ਚੰਦ ਰੋਜ਼ ਦਾ ਮੇਲਾ ਏ। ਮੌਤ ਗੁਰੂ ਹੈ ਸਭ ਦੀ, ਸਾਰਾ ਹੀ ਜੱਗ ਚੇਲਾ ਏ। ਭਾਵੇਂ ਲੱਖਾਂ ਸਾਲ ਵੀ ਜੀਣਾ, ਆਖਰ ਮੌਤ ਪਿਆਲਾ ਪੀਣਾ, ਜਿੰਦ ਦਾ ਪਿਆਰ ਵਧਾਇਓ ਨਾ। ਲਾਲ ਮੇਰੇ ਦਿਓ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਲਾਲ ਮੇਰੇ ਦੇ ਲਾਲੋ, ਢੋਲ ਧਰਮ ਤੋਂ ਜਾਇਓ ਨਾ।
ਹੋ ਵੱਖਰੀ ਹੀ ਤੁਸੀਂ ਮਰਨੀ ਦੁਨੀਆ ਵਿੱਚ ਮਰਿਓ ਵੇ, ਵੱਖਰੀ ਹੀ ਤੁਸੀਂ ਮਰਨੀ ਦੁਨੀਆ ਵਿੱਚੋਂ ਮਰਿਓ ਵੇ। ਸਾਹ ਸਿੱਖੀ ਦੀ ਉੱਚੀ ਦੁਨੀਆ ਦੇ ਵਿੱਚ ਕਰਿਓ ਵੇ। ਹੁਣ ਤੱਕ ਕਰੀ ਕਰਾਈ ਜਿਹੜੀ, ਕਹਿੰਦਾ ਨੇਕ ਹੈ ਤੁੰਗਾ ਹੇੜੀ। ਹੁਣ ਤੱਕ ਕਰੀ ਕਰਾਈ ਜਿਹੜੀ, ਕਹਿੰਦਾ ਨੇਕ ਹੈ ਤੁੰਗਾ ਹੇੜੀ, ਖੂਹ ਖਾਤੇ ਵਿੱਚ ਪਾਇਓ ਨਾ। ਲਾਲ ਮੇਰੇ ਦਿਓ ਲਾਲੋ, ਢੋਲ ਧਰਮ ਤੋਂ ਜਾਇਓ ਨਾ। ਲਾਲ ਮੇਰੇ ਦੇ ਲਾਲੋ, ਢੋਲ ਧਰਮ ਤੋਂ ਜਾਇਓ ਨਾ।